Thank you. ਧਰਮ ਰੰਗੂ ਜੀ ਮਹਾਰਾਜ ਜਿਸ ਕਸ਼ੀ ਇੱਥੇ ਟਿਕਲੈਂਡ ਲਗਾਓ ਬਹੁਤ ਸੱਤੀ ਪਈ ਹੋਈ ਤੇਰਵਾळ्या ਕੀਰਾਂ ਤੇਰਵਾळ्या ਮੰਦਿਰਾਂ ਓ ਤੇਰਵਾळ्या ਕੀਰਾਂ ਬੋਲ ਬਾਬਾ ਰਾਮ ਨਰਮਹਾਰਜ ਕੀ ਜੈ ਇਧਰੋਂ ਮੇਰਾ ਦਿਲ ਇੱਥੇ ਰਹਿ ਗਿਆ ਤੂੰ ਅਹੀ ਸਾਰੀ ਦੁਨੀਆ ਢੋਲ ਲਈ ਮੇਰੇ ਜਨਮਾਤੀ ਸਮਾਂ इन जे अवतार धारो पहिला हिकु भगत हुया अधी राता बार कॾहिं जो आवाज़ लाध बाबा राम धन महाराज बाबा रामथाजा जी कमली आल भाग ला ख़ुशी मञानी की तारीफ़ ਆਰਾਮ ਕੇਂਦਰਾ ਤੇ ਮੁੰਡੇ ਨੇ ਦੇਖ ਪਿੰਦੇ ਕਰਾਇਆ ਏਂ ਨਾ ਤੇਰਾ ਘੱਟ ਪਿੰਦੇ ਕਰਾਇਆ ਏਂ ਹੋ ਹਮਦਾਂ ਗਿਣਤੀ ਕਰੂੰਗਾ ਇਹ ਸਾਡੇ ਦੋ ਤਿੰਨ ਸ਼ਬਦ ਘੱਟ ਕੇ ਜਰੂਰ ਪਾ ਦੇ ਦੋ ਗਾ ਤੇ ਇੱਕ ਹੋਰ ਬਣਾ ਸੇਵਾਦਾਨ ਨੇ ਅਜ਼ਮ ਕੀਤਾ ਵੀ ਅਜ਼ਮ ਕੀਤਾ ਹੈ ਮੈਂ ਉਹਦੇ ਕਫੂਲ ਆਪ ਨੂੰ ਜ਼ਮੇਸ਼ ਕਰਿਆ you're paying. ਸੰਮੋਹ ਵਾ ਬੇਸਵਾ ਬਾਬਾ ਨਾਮਧੰਮ ਰਾਜੇ ਦੇ ਦਰਸ਼ਨ ਕੀਤੇ ਤੇ ਬਾਬਾ ਲਖਪਤ ਕੀ ਨੇ ਬਾਬਾ ਨਾਮਧੰਮ ਰਾਜੇ ਦੇ ਕਿਤਾ ਜੀ ਆਪ ਦੀ ਪਾਸੋਂ ਲਗੀ ਬਾਬਾ ਜੀ ਮੇਰਾ ਵੀ ਦਿਲ ਕਰਦਾ ਮੈਂ ਇਸ ਬਾਲਕ ਨੂੰ ਮੈਂ ਆਪਣੀ ਗੋਦੀ ਚ ਖੜਾਣਾ ਤੇ ਜਦੋਂ ਗੋਦੀ ਚ ਖੜਾਣ ਲਈ ਦੇ ਦਿੰਦਾ ਤੇ ਬਾਬਾ ਰਾਮਚੰਦ ਮਹਾਰਾਜੀ ਨੇ ਮਿਸ਼ਾਲਿਆ ਕੇ ਲੱਗੇ ਰਹੇ ਆਗੇ ਆਗੇ ਲਗਾ ਰਾਮ ਜੀ ਮੈਂ ਜਨਮ ਜਨਮ ਤੋਂ ਤੁਹਾਡੀ ਹਣੀ ਕਸਾ ਅੱਜ ਜਦੋਂ ਦਰਸ਼ਨ ਕਰਕੇ ਮਚਤਾਨ ਹੋ ਗਿਆ ਮੱਬਾ ਜੀ ਗੰਨੂ ਜੇਟਾਰੇ ਲਹੁੰਦਾ ਹੋਇਆ ਕੁਝ ਨਾ ਖੇਡਦਿਆ ਰਾਏ ਜਦ ਬਾਬਾ ਜੀ ਦੇ ਪਾਸ ਰਹਿਣ ਲੱਗੇ ਬਾਬਾ ਲਖਪਤ ਜੀ ਨੇ ਵੀ ਕਹਖਿਆ ਵੀ ਸਾਧੂ ਕਿਆਲ ਕਰਦਾ ਹੈ ਕੋਈ ਗੱਲ ਨਹੀਂ ਨਾਲੇ ਕਿੱਥੇ ਨਾਇਕ ਜੱਟ ਨੇ ਸਮਾਂ ਪਾ ਕੇ ਬਾਬਾ ਜੀ ਦੇ ਦਰਸ਼ਨ ਕਰਨ ਲਈ ਕਿਤੇ ਦੂਰ ਲੱਗ ਪਏ ਗਏ ਜਦੋਂ ਦੂਰ ਚਲੇ ਗਏ ਸੇ ਬਾਬਾ ਜੀ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ ਦਰਸ਼ਨ ਕੀਤੇ ਇਹਨੇ ਨੂੰ ਜਦੋਂ ਬਾਬਾ ਲੱਭਣ ਜੀ ਘਰ ਆਏ ਪਤਾ ਲੱਗਾ ਕਿ ਬੱਚਾ ਬਾਬਾ ਰਾਮਕੰਦ ਮਹਾਰਾਜ ਜੀ ਨੂੰ ਕੋਈ ਲੈ ਗਿਆ ਕਰਕੇ ਆਪ ਤਾਪ ਸੋਸ ਹੋਰ ਸਾਰੇ ਨੌਕਰਾਂ ਸੰਕਰਾਂ ਨੂੰ ਭੇਜੀਆਂ ਵੀ ਜਾਓ ਬੱਚੇ ਦੀ ਤਲਾਸ਼ ਕੀਤੀ ਜਾਵੇ ਜਦੋਂ ਸਾਰੇ ਤਲਾਸ਼ ਕਰਨ ਵਾਸਤੇ ਚਲੇ ਗਏ ਕਿਸੇ ਨੇ ਦੱਸਿਆ ਇੱਕ ਸਾਧੂ ਬਾਲਕ ਨੂੰ ਲੈ ਕੇ ਇਸ ਦੂਰ ਜਾ ਰਿਹਾ ਸੀ ਜਦੋਂ ਸਪਾਹੀਆਂ ਨੇ ਘੇਰਾ ਪਾਇਆ ਤੇ ਬਾਬਾ ਰਾਮਧੰਮਾਹ ਰਾਜ ਕੇ ਹੱਥ ਜੋੜ ਕੇ ਲਾਇੋ ਜਦ ਖੜਾ ਹੋ ਗਿਆ ਬਾਬਾ ਜੀ ਮੈਂ ਤਾਂ ਆਪ ਜੀ ਦੇ ਦਰਸ਼ਨ ਕਰਨ ਆ ਰਿਹਾ ਹਾਂ ਸਰ ਪਰ ਇਹਨਾਂ ਨੇ ਕਿ ਮੇਰੇ ਪਤਰਾ ਰਾਮਧੰਮਾਹ ਰਾਜ ਨੇ ਹੱਥ ਦੇਖ ਕੇ ਆਖਿਆ ਉੱਥੇ ਰੁਕ ਜਾਓ ਕਿ ਜਦੋਂ ਨਾ ਰੁਕੀ ਬਾਬਾ ਰਾਮਧੰਮਾਹ ਰਾਜ ਜੀ ਨੇ ਅਗੇ ਮੌਸਰਾਪ ਕਰੀ ਨੇ बाबा राम सम महाराज जी मूही काओ सॼे अधे कुझु समय लिसे परिवार दोस्ती उन्हनि जे घर वारे नाले उन्हनि हथ बन खे अरदास थी बाबा जीारियो असीं सब कुझु ਜਦੋਂ ਬਾਬਾ ਰਾਮ ਸਿੰਘ ਮਹਾਰਾਜੀ ਦਾ ਪਹਿਲਾ ਜੋਜ ਦੇਖਿਆ ਤੇ ਸਾਰੇ ਗੜੇ ਹਰਾਨ ਸਾਰੇ ਕਮਾਰੀ ਦੇਕਾਰਾਂ ਨੇ ਉਸ ਮਹਾਨ ਸੰਕੇ ਲੋਕਾਂ ਬਰ ਤਨ ਅਸ਼ੀਰਵਾਦ ਮੇਰਾ ਨਾਮ ਮੇਰੇ ਪਿਤਾ ਦਾ ਨਾਮ ਗੁਰੂ ਕੰਦਾ ਜਨਾਹ ਜਰਵਾਲੇ ਦਾ ਨਾਮ ਬਾਬਾ ਜੀ ਦੇ ਅਧਿਸ਼ਾਸ਼ੀ ਔਰ ਕਦੇ ਬੜੇ ਪ੍ਰਾਨੇ ਸਕਤੀ ਸਾਹਿਬ ਨੇ ਇਹਨਾਂ ਦੇ ਬਾਬਾ ਰਾਜਾ ਹਨ ਮਹਾਰਾਜ ਜੀ ਨੇ ਕਿਰਪਾ ਮੈਂ ਜਦੋਂ ਛੋਟਾ ਹੁੰਦਾ ਵੇਖਦਾ ਹੀ ਲੇ ਲੋ ਵੀ ਇਹ ਤਾਂ ਰਹੀ ਜੀ ਅੱਜ ਵੀ ਇਹ ਤਾਂ ਰਿਹਾ ਤੇ ਮੈਂ ਬਾਗਰ ਦਾ ਨੰਬਰ ਹਨ ਮਹਾਰਾਜ ਜੀ ਇਹਦੇ ਵੀ ਬੜਾ ਇਕੱਟ ਆਓ ਫਿਲਗੇ ਪਿਆਰ ਬਹੁਤ ਅਸ਼ੀਰਵਾਦ ਬਹੁਤ ਤੁਹਾਡੀਆਂ ਹਿੰਟਾ ਹੋਇਆ ਇਹ ਜਿੰਨਾਂ ਲਈ ਹੈ ਇਹ ਬਾਬਾ ਰਾਮਧੰਮ ਮਹਾਰਾਜ ਦੇ ਕਾਹੇ ਪੱਥਰੇ ਖੜ ਜਾਵੇ ਇਹ ਖੜ ਜਾਵੇ ਜਿਹਨਾਂ ਨੂੰ ਹੱਥ ਦਿੱਤੇ ਆ ਜਿਹਨਾਂ ਨੂੰ ਮੈਂ ਦਿੱਤੇ ਮੈਂ ਉਹਨਾਂ ਨੂੰ ਮਜ਼ਬੂਤ ਨਹੀਂ ਕਰਦਾ ਜਿਹਨਾਂ ਨੂੰ ਦਿੱਤੇ ਆ ਜੇ ਲੁਆ ਲਿਆ ਉਹ ਮਤ ਉਹ ਲਿਆ ਜੇ ਇਹ ਵੀ ਖੋਲੀ ਦੇ i <laughs> ਕੁਝ ਕੁ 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 ਇਹ ਮੰਮੀ ਖਲੀ ਦੇ ਵਿੱਚ ਸਈ ਬਾਕੀ ਕੱਖ ਰੇ ਮਾਇਆ ਬਾਕੀ ਕੱਖ ਰੇ ਮਾਇਆ ਗਾਣੀ ਮਾਗਾ ਇੱਕ ਮਰੀਦ ਦਰਸ਼ਨੀ ਦਿੰਦਾ ਕਿ ਕਿਹੜੀ ਸ਼ੇਰ ਕਹਿਣਾ ਹੁੰਦੀ ਆ ਸਮਝਦੇ ਨੂੰ ਜਿਹੜੇ ਬਾਬਾ ਨਾਮ ਨੰਦ ਮਹਾਰਾਜ ਨੂੰ ਬਾਬਾ ਨਾਮ ਨੰਦ ਮਹਾਰਾਜ ਨੂੰ ਬੱਜੇ ਕਿਉਂਗੇ ਕਿਉਂਗੇ ਸਾਡੇ ਗੁਰੂ ਆਪ ਦਾ ਰੋਸ਼ਦਾ ਆਪਣਾ ਮਾਲਕ ਦੇ ਸਾਡੇ ਦਾ ਪੱਟਾ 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 ਹੋਏ ਨਾ ਚਰ ਪੱਟਾ ਹੋਏ ਜੇ ਜੇ ਮੁਰਸ਼ਾ ਉਹਨਾਂ ਦੀ ਕੋਈ ਮੁਰਸ਼ਾ ਉਹਨਾਂ ਦੀ ਕੋਈ ਗਾਲ ਗਾਲ ਨਹੀਂ ਦੇਖਦਾ ਤੇ ਆਉਂ ਦੇਖਦਾ ਤੇ ਆਉਂ ਜਿੱਕੇ ਜ਼ਿਕਰ ਕਰੀ ਜ਼ਿਕਰ ਕਰ ਲਗਾ ਫੇਲੀ ਲਗਾ ਫੇਲੀ ਦੇ ਰੱਖ ਪਾਈ